ਚਾਰ ਤਰੀਕ ਨੂੰ ਮੇਰੇ ਘਰ ਦੀ ਛੱਤ ਡਿੱਗੀ ਸੀ। ਮੰਨ ਲਓ ਮੈਂ ਅੰਦਰੋਂ ਤੱਕ ਇੰਨਾ ਟੁੱਟ ਗਈ ਤੀ ਕਿ ਮੈਨੂੰ ਉਮੀਦ ਨਹੀਂ ਤੀ ਵੀ ਮੇਰੇ ਤੱਕ ਕੋਈ ਪਹੁੰਚੂਗਾ। ਵੀਰ ਨਾਲ ਖੜਿਆ ਗਾ, ਇੰਨਾ ਹੌਸਲਾ ਹੋ ਗਿਆ ਵੀ ਮੇਰੇ ਬੱਚੇ ਤੇ ਛੱਤ ਪੈ ਗਈ।
ਪਿਛਲੇ ਦਿਨੀ ਪਰਿਵਾਰ ਦੀ ਬਾਰਿਸ਼ ਕਾਰਨ ਛੱਤ ਗਿਰ ਗਈ ਸੀ ਤੇ ਬੜਾ ਮਨ ਨੂੰ ਦੁੱਖ ਲੱਗਿਆ ਉਹ ਸੋਸ਼ਲ ਮੀਡੀਆ ਤੇ ਤੁਹਾਡੇ ਚੈਨਲ ਰਾਹੀਂ ਦੇਖ ਕੇ ਕਿ ਪਰਿਵਾਰ ਬੜਾ ਦੁੱਖ ਦੇ ਵਿੱਚ ਹੈ। ਤੇ ਮੈਂ ਤੁਰੰਤ, ਮਤਲਬ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਮੈਂ ਥੋੜ੍ਹਾ ਜਿਹਾ ਬਿਮਾਰ ਸੀ, ਪਰ ਅੱਜ ਮੇਰਾ ਜਨਮ ਦਿਨ ਵੀ ਸੀ। ਮੈਂ ਸੋਚਿਆ ਕਿ ਅੱਜ ਜ਼ਰੂਰ ਜਾਵਾਂ ਤੇ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਪਰਿਵਾਰ ਲਈ ਰਾਸ਼ਨ ਤੋਂ ਲੈ ਕੇ ਜੋ ਵੀ ਮਾਲੀ ਸਹਾਇਤਾ ਹੈ ਉਹ ਲੈ ਕੇ ਪਹੁੰਚਿਆ ਤੇ ਪ੍ਰ- ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਵੀ ਸਾਰਾ ਜੋ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕਹੀ ਆ। ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ, ਨਿੱਜੀ ਤੌਰ ਤੇ ਵੀ, ਸਰਕਾਰ ਵੱਲੋਂ ਵੀ, ਤੇ ਤਾਂ ਜੋ ਪਰਿਵਾਰ ਇਸ ਦੁੱਖ ਦੀ ਘੜੀ ਚੋਂ ਨਿਕਲੇ ਤੇ ਇੱਕ ਖੁਸ਼ਹਾਲ ਜੀਵਨ ਜੀਵੇ।
ਮੇਰੇ ਘਰ ਪਹੁੰਚਿਆ, ਇਹਨਾਂ ਦਾ ਜਨਮ ਦਿਨ ਹੈ। ਮੇਰਾ ਨਾਮ ਕ੍ਰਿਸ਼ਨਾ ਕੌਰ ਹੈ।
ਕਿਸ ਤਰੀਕੇ ਦੇਖਦੇ ਹੋ ਅੱਜ ਜਨਮ ਦਿਨ ਮੌਕੇ MLA ਦੇ ਪਤੀ ਪਹੁੰਚੇ ਨੇ ਤੁਹਾਡੇ ਕੋਲ ਮਦਦ ਕਰਨ?
ਵੀਰੇ, ਇਹ ਸੋਚੋ ਵੀ ਚਾਰ ਤਰੀਕ ਨੂੰ ਮੇਰੇ ਘਰ ਦੀ ਛੱਤ ਡਿੱਗੀ ਸੀ। ਮੰਨ ਲਓ ਮੈਂ ਅੰਦਰੋਂ ਤੱਕ ਇੰਨਾ ਟੁੱਟ ਗਈ ਤੀ ਕਿ ਮੈਨੂੰ ਉਮੀਦ ਨਹੀਂ ਤੀ ਵੀ ਮੇਰੇ ਤੱਕ ਕੋਈ ਪਹੁੰਚੂਗਾ।
ਸਾਨੂੰ ਹੌਸਲਾ ਹੋ ਗਿਆ।
ਹੁਣ ਸਾਨੂੰ ਇੰਨਾ ਹੌਸਲਾ ਹੋ ਗਿਆ, ਵੀਰ ਵੀਰ ਨਾਲ ਖੜਿਆ ਗਾ, ਇੰਨਾ ਹੌਸਲਾ ਹੋ ਗਿਆ ਵੀ ਮੇਰੇ ਬੱਚੇ ਤੇ ਛੱਤ ਪੈ ਗਈ।
ਸਾਨੂੰ ਹੌਸਲਾ ਹੋਇਆ।
ਖਾਲੀ ਜਗ੍ਹਾ ਤੇ ਦੇਖੋ। ਅੱਜ ਜਨਮ ਦਿਨ ਦੇ ਮੌਕੇ ਪਰਿਵਾਰ ਦੇ ਲਈ ਮਿਲਣ ਪਹੁੰਚੇ ਹੋ।
ਹਾਂਜੀ, ਇਹ ਪੱਟੀਵਾਲ ਦਾ ਪੱਟੀਵਾਲ ਕਲਾਂ ਪਿੰਡ ਆ ਭਵਾਨੀਗੜ੍ਹ ਦੇ ਲਾਗੇ। ਪਿਛਲੇ ਦਿਨੀ ਪਰਿਵਾਰ ਦੀ ਬਾਰਿਸ਼ ਕਾਰਨ ਛੱਤ ਗਿਰ ਗਈ ਸੀ ਤੇ ਬੜਾ ਮਨ ਨੂੰ ਦੁੱਖ ਲੱਗਿਆ ਉਹ ਸੋਸ਼ਲ ਮੀਡੀਆ ਤੇ ਤੁਹਾਡੇ ਚੈਨਲ ਰਾਹੀਂ ਦੇਖ ਕੇ ਕਿ ਪਰਿਵਾਰ ਬੜਾ ਦੁੱਖ ਦੇ ਵਿੱਚ ਹੈ। ਤੇ ਮੈਂ ਤੁਰੰਤ, ਮਤਲਬ ਥੋੜ੍ਹੇ ਦਿਨ ਪਹਿਲਾਂ ਦੀ ਗੱਲ ਆ, ਮੈਂ ਥੋੜ੍ਹਾ ਜਿਹਾ ਬਿਮਾਰ ਸੀ, ਪਰ ਅੱਜ ਮੇਰਾ ਜਨਮ ਦਿਨ ਵੀ ਸੀ। ਮੈਂ ਸੋਚਿਆ ਕਿ ਅੱਜ ਜ਼ਰੂਰ ਜਾਵਾਂ ਤੇ ਮੈਂ ਸਮੇਂ 'ਚੋਂ ਸਮਾਂ ਕੱਢ ਕੇ ਪਰਿਵਾਰ ਲਈ ਰਾਸ਼ਨ ਤੋਂ ਲੈ ਕੇ ਜੋ ਵੀ ਮਾਲੀ ਸਹਾਇਤਾ ਹੈ ਉਹ ਲੈ ਕੇ ਪਹੁੰਚਿਆ ਤੇ ਪ੍ਰ- ਪ੍ਰਸ਼ਾਸਨ ਨਾਲ ਵੀ ਗੱਲ ਕੀਤੀ ਆ, ਉਹਨਾਂ ਨੂੰ ਵੀ ਸਾਰਾ ਜੋ ਕਾਨੂੰਨੀ ਪ੍ਰਕਿਰਿਆ ਸ਼ੁਰੂ ਕਰਨ ਦੀ ਗੱਲ ਕਹੀ ਆ ਤਾਂ ਜੋ ਪਰਿਵਾਰ ਦੀ ਮਦਦ ਹੋ ਸਕੇ। ਕਿਉਂਕਿ ਗਰੀਬ ਪਰਿਵਾਰ ਲਈ ਐਸੇ ਮੌਸਮ 'ਚ ਇੱਕ ਦਿਨ ਕੱਢਣਾ ਵੀ ਔਖਾ ਹੋ ਜਾਂਦਾ। ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਆਂਗੇ, ਨਿੱਜੀ ਤੌਰ ਤੇ ਵੀ, ਸਰਕਾਰ ਵੱਲੋਂ ਵੀ, ਤੇ ਤਾਂ ਜੋ ਪਰਿਵਾਰ ਇਸ ਦੁੱਖ ਦੀ ਘੜੀ ਚੋਂ ਨਿਕਲੇ ਤੇ ਇੱਕ ਖੁਸ਼ਹਾਲ ਜੀਵਨ ਜਿਵੇ।
ਤਾਂ ਪਹਿਲਾਂ ਹੁੰਦਾ ਸੀ ਵੀ ਲੀਡਰ ਪਹੁੰਚਦੇ ਨਹੀਂ ਹੁੰਦੇ ਸੀ, ਤਾਂ ਜਿਹੜੇ ਅਸੀਂ ਕਹਿ ਦਈਏ aam aadmi party ਆਮ ਘਰਾਂ ਦੇ ਵਿੱਚ ਓਟੀ ਸੀ, ਤਾਂ ਲੱਗਦਾ ਹੁਣ ਆਮ ਘਰਾਂ ਦੇ ਦਰਦ ਵੀ ਕਿਤੇ ਨਾ ਕਿਤੇ।
ਨਹੀਂ, ਬਿਲਕੁਲ। ਦੇਖੋ, ਅਗਰ ਤੁਹਾਡਾ ਨੁਮਾਇੰਦਗੀ ਤੁਹਾਡੇ ਵਰਗਾ ਆਮ ਬੰਦਾ ਕਰ ਰਿਹਾ ਤਾਂ ਉਹਨੂੰ ਦੁੱਖ ਦਰਦ ਪਤਾ ਹੁੰਦੇ ਨੇ। ਅਸੀਂ ਇੱਕ ਛੋਟੇ ਜਿਹੇ ਪਿੰਡ ਚੋਂ ਆ, ਸਾਡੇ ਅਸੀਂ ਵੀ ਗਾਡਰ ਬਾਲਿਆਂ ਵਾਲੇ ਘਰਾਂ 'ਚ ਰਹਿੰਦੇ ਰਹੇ ਹੁਣ ਤੱਕ, ਅਤੇ ਮੇਰਾ ਪਿੰਡ ਅੱਜ ਵੀ ਘਰ ਜਾ ਕੇ ਪੁਰਾਣਾ ਘਰ ਦੇਖ ਸਕਦੇ ਹੋ ਗਾਡਰ ਬਾਲਿਆਂ 'ਤੇ ਆ। ਉਹ ਜਦੋਂ ਛੱਤਾਂ ਮੀਂਹ ਦੇ ਵਿੱਚ ਚੋਂਦੀਆਂ ਨੇ, ਜਦੋਂ ਅਸੀਂ ਸਾਡੇ ਪਿੰਡਾਂ ਦੇ ਵਿੱਚ ਸਮੱਸਿਆਵਾਂ ਆਈਆਂ, ਸਾਨੂੰ ਪਤਾ ਜੋ ਸਮੱਸਿਆ ਦਾ ਤੁਹਾਨੂੰ ਪਤਾ ਹੁੰਦਾ, ਤੁਸੀਂ ਉਸੇ ਸਮੱਸਿਆ ਨੂੰ ਸਮੱਸਿਆ ਸਮਝਦੇ ਹੋ ਅਤੇ ਉਸੇ ਦਾ ਹੱਲ ਕਰ ਸਕਦੇ ਹੋ। ਹੁਣ ਅਗਰ ਚੰਡੀਗੜ੍ਹ ਬੈਠੇ ਹੋਈਏ, ਵੱਡੇ ਵੱਡੇ ਮਹਿਲਾਂ 'ਚ ਜਨਮੇ ਹੋਈਏ, ਤਾਂ ਸਾਨੂੰ ਤਾਂ ਇਹ ਸਮੱਸਿਆ ਦਾ ਪਤਾ ਵੀ ਨਹੀਂ ਲੱਗਣਾ। ਜਦੋਂ ਕਿਸੇ ਸਮੱਸਿਆ ਦਾ ਪਤਾ ਹੀ ਨਹੀਂ ਕਿ ਦੁੱਖ ਕੀ ਹੁੰਦਾ, ਪਤਾ ਹੀ ਨਹੀਂ, ਤਾਂ ਹੱਲ ਕੀ ਕਰਾਂਗੇ?
ਤਾਂ ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਹੁਣ ਘਰ ਦੀ ਛੱਤ ਅਸੀਂ ਕਹਿ ਸਕਦੇ ਹਾਂ ਜਲਦੀ ਪੈ ਜੂਗੀ?
ਬਿਲਕੁਲ ਪਊਗੀ, ਸਾਡਾ ਫਰਜ਼ ਹੈ। ਮੈਂ ਸਾਡੇ ਪਿੰਡ ਵਾਲੀ ਟੀਮ ਨੂੰ ਵੀ ਬੇਨਤੀ ਕੀਤੀ ਹੈ ਅਤੇ ਜਿਹੜੀ ਭਵਾਨੀਗੜ੍ਹ ਤੋਂ ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਗੁਰਪ੍ਰੀਤ ਲੱਖੇ ਹੋਰੀ ਆਏ ਨੇ ਬਾਈ, ਸਾਰਿਆਂ ਨੂੰ ਮੈਂ ਕਿਹਾ ਹੈਗਾ ਕਿ ਪਰਿਵਾਰ ਨਾਲ ਟੱਚ 'ਚ ਰਹਿਣਾ ਗਾ, ਕਿਸੇ ਤਰ੍ਹਾਂ ਦੀ ਮਦਦ ਹੋਈ ਤੁਸੀਂ ਕਰਨੀ, ਅਗਰ ਤੁਹਾਡੇ ਤੋਂ ਨਹੀਂ ਲੱਗਦਾ ਵੀ ਕੋਈ ਮੇਰੇ ਤੱਕ ਲੋੜ ਹੈ ਤਾਂ ਮੈਨੂੰ ਦੱਸੋ, ਆਪਾਂ ਪਰਿਵਾਰ ਨੂੰ ਇਹਨਾਂ ਦਾ ਜੋ ਜੀਵਨ ਆ ਖੁਸ਼ਹਾਲ ਕਰਕੇ ਜੋ ਪਰਿਵਾਰ ਦਾ ਮਕਾਨ ਖੜ੍ਹਾ ਕਰਕੇ ਦੇਣਾ ਆਪਾਂ ਨੇ।